ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ। ਤਾਂ ਬੇਟੇ, ਕੱਲ ਆਪਾਂ ਵਸੀਪਰ ਥਿਊਰੀ ਦੇ ਬਾਰੇ ਚ ਪੜ੍ਹਿਆ ਸੀਗਾ। ਤਾਂ ਅੱਜ ਵਾਲੀ ਜਿਹੜੀ ਵੀਡੀਓ ਹੈ, ਇਸ ਦੇ ਵਿੱਚ ਆਪਾਂ ਵਸੀਪਰ ਥਿਊਰੀ ਨੂੰ ਪੜ੍ਹਨਾ ਹੈਗਾ, ਪਰ ਕੱਲ ਆਪਾਂ ਇਕੱਲੇ bond pair ਦੀ ਗੱਲ ਕੀਤੀ ਸੀ ਤੇ ਅੱਜ ਆਪਾਂ bond pair as well as lone pair ਜਿਹੜੇ ਹੋਣਗੇ ਨਾ, ਉਹੋ ਜਿਹੇ ਮੋਲੀਕਿਊਲ ਦੀ ਆਪਾਂ ਗੱਲ ਕਰਾਂਗੇ। ਕੱਲ ਆਪਾਂ ਇੱਕ ਗੱਲ ਕੀਤੀ ਸੀਗੀ AB3 ਦੀ। AB3 ਦੇ ਵਿੱਚ ਬੇਟੇ ਇੱਕ ਮਤਲਬ ਕਿ ਵਿਚਾਲੇ ਸੈਂਟਰਲ ਐਟਮ ਹੁੰਦਾ ਸੀਗਾ ਤੇ ਆਲੇ ਦੁਆਲੇ ਤਿੰਨ ਜਿਹੜੇ ਹੈਗੇ ਆ ਐਟਮ ਹੁੰਦੇ ਸੀ, ਜਿਹੜੇ ਕਿ ਉਹਦੇ ਨਾਲ ਬੌਂਡ ਬਣਾ ਕੇ ਖੜੇ ਹੁੰਦੇ ਸੀ ਤੇ bond ਪੇਅਰਸ ਹੁੰਦੇ ਸੀ, ਹਨਾ। ਤਾਂ ਇਉਂ ਕਰਕੇ ਆਪਣੇ ਕੋਲੇ ਉਹਦੀ ਸਟਰਕਚਰ ਬਣਦੀ ਸੀਗੀ। ਫਰਜ਼ ਕਰੋ ਕਿ ਇੱਕ ਇਹਨਾਂ ਦੇ ਵਿੱਚੋਂ bond pair ਨਾ ਹੋ ਕੇ ਐਟਮ lone pair ਬਣ ਜਾਂਦਾ, ਤਾਂ ਫਿਰ ਕੀ ਬਣਨੀ ਸੀ? ਸਟਰਕਚਰ ਫਿਰ ਵੀ ਉਸ ਤਰ੍ਹਾਂ ਹੀ ਰਹਿਣੀ ਸੀਗੀ, ਠੀਕ ਹੈ। ਸਟਰਕਚਰ ਉਸੇ ਤਰ੍ਹਾਂ ਹੀ ਰਹਿਣੀ ਸੀਗੀ, ਪਰ ਉਹਦੇ ਨਾਲ ਕੀ ਹੋਣਾ ਸੀ? Lone pair bond pair ਦੀ ਰਿਪਲਸ਼ਨ ਥੋੜੀ ਜੀ ਜ਼ਿਆਦਾ ਹੋ ਜਾਣੀ ਸੀ, ਜਿਹਦੇ ਕਰਕੇ ਆਹ ਵਾਲਾ ਐਂਗਲ 120 ਤੋਂ ਘੱਟ ਕੇ 119 ਦੇ ਕਰੀਬ ਆ ਜਾਣਾ ਸੀਗਾ। ਐਗਜ਼ਾਮਪਲ ਲੈ ਲੈਂਦੇ ਹਾਂ ਬੇਟੇ ਆਪਾਂ। ਐਗਜ਼ਾਮਪਲ ਅਸੀਂ ਲੈ ਲਈ ਹੈ SO2 ਦੀ। ਹੁਣ ਸਲਫਰ ਦੇ ਵਿੱਚ ਆਪਾਂ ਨੂੰ ਪਤਾ ਬੇਟੇ ਕਿੰਨੇ ਇਲੈਕਟ੍ਰੋਨ ਹੁੰਦੇ ਨੇ ਵੈਲੈਂਸ ਸ਼ੈਲ? 6 ਇਲੈਕਟ੍ਰੋਨ ਹੁੰਦੇ ਨੇ। ਔਰ ਆਕਸੀਜਨ ਦੇ ਵਿੱਚ ਕਿੰਨੇ ਹੁੰਦੇ ਨੇ ਜੀ? 6 6 ਹੁੰਦੇ ਨੇ, ਠੀਕ ਹੈ। ਤਾਂ ਦੋ ਦੋ ਤਾਂ ਇਦਾਂ ਕਰਕੇ ਸ਼ੇਅਰ ਹੋ ਜਾਂਦੇ ਨੇ ਔਰ ਇੱਕ ਜਿਹੜਾ ਐਜ਼ lone pair ਉਸੇ ਤਰ੍ਹਾਂ ਹੀ ਰਹਿ ਜਾਂਦਾ। ਤੇ ਇਹਦੀ ਜਿਹੜੀ ਸਟਰਕਚਰ ਹੈ, ਹੁਣ ਆਪਾਂ ਨੂੰ ਪਤਾ lone pair bond pair ਦੀ ਰਿਪਲਸ਼ਨ ਜ਼ਿਆਦਾ ਹੋਊਗੀ, ਤਾਂ ਕਰਕੇ ਬੇਟੇ ਸਟਰਕਚਰ ਇਹਦੀ ਆਹ ਬਣ ਜਾਂਦੀ ਹੈ, ਠੀਕ ਹੈ। ਆਹ ਐਂਗਲ ਆ ਜਿਹੜਾ 119.5 ਡਿਗਰੀ ਦਾ ਆ ਜਾਂਦਾ ਹੈਗਾ। ਤਾਂ ਹੁਣ ਇਹ ਸਟਰਕਚਰ ਦਾ ਨਾਮ ਅਸੀਂ ਸਿੰਪਲੀ ਬੇਟੇ ਵੀ ਸ਼ੇਪਡ ਸਟਰਕਚਰ ਵੀ ਕਹਿ ਦਿੰਦੇ ਹਾਂ ਇਹਨੂੰ, ਵੀ ਸ਼ੇਪਡ, ਔਰ ਇਸ ਦਾ ਨਾਮ ਆਪਾਂ ਬੈਂਟ ਸਟਰਕਚਰ ਵੀ ਬੋਲ ਦਿੰਦੇ ਹਾਂ, ਬੈਂਟ ਸਟਰਕਚਰ, ਠੀਕ ਹੈ। ਵੀ ਸ਼ੇਪਡ ਔਰ ਬੈਂਟ ਸਟਰਕਚਰ ਇਹਦਾ ਨਾਮ ਆਪਾਂ ਕਹਿ ਦਿੰਦੇ ਹੈਗੇ ਆ, ਠੀਕ ਹੈ ਜੀ। ਔਰ ਇਸ ਤੋਂ ਅੱਗੇ ਆਪਾਂ AB3 ਦੇ ਵਿੱਚ ਤੇ ਇਹੀ ਪੋਸੀਬਿਲਿਟੀ ਹੈ, ਹੋਰ ਕੋਈ lone pair ਦੀ ਪੋਸੀਬਿਲਿਟੀ ਨਹੀਂ ਹੈ। ਹੁਣ ਆਪਾਂ ਚੱਲਦੇ ਹਾਂ AB4 ਦੇ ਉੱਤੇ। AB4 ਵੀ ਆਪਾਂ ਕੱਲ ਕੀਤੀ ਸੀ ਗੱਲ। AB4 ਦੇ ਵਿੱਚੋਂ ਹੁਣ ਆਪਣੇ ਕੋਲੇ ਪਤਾ ਜੀ ਇਹੋ ਜਿਹੀ ਸਟਰਕਚਰ ਹੈ ਜਿਹੜੀ, ਉਹ ਕਿਹੜੀ ਸਟਰਕਚਰ ਆਪਾਂ ਬਣਾਈ ਸੀ ਕੱਲ ਬੇਟੇ? ਟੈਟਰਾਹੈਡਰਲ ਸਟਰਕਚਰ ਬਣਾਈ ਸੀ ਇਦਾਂ ਕਰਕੇ, ਠੀਕ ਹੈ। ਆਹ ਸਟਰਕਚਰ ਦਾ ਨਾਮ ਕੀ ਸੀ ਬਈ? ਟੈਟਰਾਹੈਡਰਲ। ਅਗਰ ਅਸੀਂ ਇੱਕ B ਦੀ ਥਾਂ ਤੇ, ਇੱਕ bond pair ਦੀ ਥਾਂ ਤੇ lone pair ਲਾ ਦਿੰਦੇ ਹਾਂ, ਯਾਨੀ ਕਿ AB3 ਇੱਕ lone pair ਲਾਤਾ, ਤਾਂ ਫਿਰ ਕੀ ਆ ਉੱਥੇ ਬੇਟੇ? ਇੱਕ ਥਾਂ ਤੇ lone pair ਬਣ ਜਾਊਗਾ, ਤਾਂ ਇਹੋ ਜਿਹੀ ਸਟਰਕਚਰ ਬਣ ਜਾਣੀ ਤੁਹਾਡੇ ਕੋਲੇ, ਹਨਾ, ਇਹੋ ਜਿਹੀ ਸਟਰਕਚਰ। ਹੁਣ ਇੱਥੇ ਵੀ lone pair, lone pair, ਮਤਲਬ lone pair bond pair ਦੀ ਰਿਪਲਸ਼ਨ ਬਣ ਗਈ, ਤਾਂ ਕਰਕੇ ਆਹ ਵਾਲਾ ਐਂਗਲ ਆ ਜਿਹੜਾ 119 ਤੋਂ, ਸੌਰੀ, 109 ਤੋਂ ਘੱਟ ਕੇ ਉਹ ਥੋੜਾ ਜਿਹਾ ਘੱਟ ਰਹਿ ਜਾਣਾ ਬੇਟੇ, 107.5 ਡਿਗਰੀ ਜਾਂ ਸਿੰਪਲੀ 107 ਡਿਗਰੀ ਰਹਿ ਜਾਊਗਾ। ਐਗਜ਼ਾਮਪਲ ਇਹਦੀ ਆਪਾਂ ਲੈ ਲੈਂਦੇ ਹਾਂ ਬੇਟੇ ਅਮੋਨੀਆ। ਐਗਜ਼ਾਮਪਲ ਇਹਦੀ ਕੀ ਆ ਬਈ? ਬੈਸਟ ਐਗਜ਼ਾਮਪਲ ਆ ਅਮੋਨੀਆ। ਅਮੋਨੀਆ ਦੇ ਵਿੱਚ ਨਾਈਟ੍ਰੋਜਨ ਦੇ ਕੋਲੇ ਸਾਨੂੰ ਪਤਾ ਕਿੰਨੇ ਇਲੈਕਟ੍ਰੋਨ ਹੁੰਦੇ ਨੇ ਜੀ? ਪੰਜ ਇਲੈਕਟ੍ਰੋਨ ਹੁੰਦੇ ਨੇ ਵੈਲੈਂਸ ਸ਼ੈਲ ਦੇ ਵਿੱਚ। ਤਿੰਨ ਇਲੈਕਟ੍ਰੋਨ ਤਾਂ ਇਦਾਂ ਕਰਕੇ ਤਿੰਨ ਹਾਈਡਰੋਜਨ ਦੇ ਨਾਲ ਸ਼ੇਅਰ ਹੁੰਦੇ ਨੇ ਔਰ ਇੱਕ lone pair ਜਿਹੜਾ ਉਸੇ ਤਰ੍ਹਾਂ ਉੱਪਰ ਪਿਆ ਰਹਿੰਦਾ ਹੈਗਾ। ਤਾਂ ਇਸ ਕਰਕੇ ਇਹਦੀ ਸਟਰਕਚਰ ਜਿਹੜੀ ਇਦਾਂ ਕਰਕੇ ਬਣੂਗੀ, ਉਹੀ ਟੈਟਰਾਹੈਡਰਲ ਸ਼ੇਪ ਹੀ, ਪਰ ਇਸ ਤਰ੍ਹਾਂ ਦੀ ਕਰਕੇ ਬਣੂਗੀ ਔਰ ਐਂਗਲ ਇਹਦਾ ਜਿਹੜਾ 107 ਡਿਗਰੀ ਜਾਂ 107.5 ਡਿਗਰੀ ਆ ਜਾਊਗਾ, ਠੀਕ ਹੈ ਜੀ। ਔਰ ਇਸੇ ਤਰ੍ਹਾਂ ਦੀ ਇਸ ਸਟਰਕਚਰ ਦਾ ਨਾਮ ਕੀ ਹੈ ਬੇਟੇ? ਇਸ ਸਟਰਕਚਰ ਨੂੰ ਆਪਾਂ ਪਿਰਾਮਿਡਲ ਸਟਰਕਚਰ ਕਹਿ ਦਿੰਦੇ ਹਾਂ, ਪਿਰਾਮਿਡਲ, ਠੀਕ ਹੈ ਜੀ।
ਹਾਂ, ਤਾਂ ਇਸੇ ਤਰ੍ਹਾਂ ਸਟਰਕਚਰ ਬੇਟੇ, ਹੁਣ ਅਗਰ ਆਪਣੇ ਕੋਲੇ ਇੱਕ lone pair ਦੀ ਥਾਂ ਤੇ ਦੋ lone pair ਹੁੰਦੇ, ਦੋ bond pair ਹੁੰਦੇ, ਇਦਾਂ ਵੀ ਹੋ ਸਕਦਾ ਸੀਗਾ ਜੀ। ਫਿਰ ਕੀ ਹੋਊਗਾ ਬਈ? ਸਟਰਕਚਰ ਉਹੋ ਜਿਹੀ ਹੋਣੀ ਹੈ, ਠੀਕ ਹੈ। ਤਾਂ ਉਹਦੇ 'ਚ ਬਸ ਫਰਕ ਇਹੀ ਹੋਣਾ ਕਿ ਦੋ ਕੀ ਲੱਗ ਜਾਣੇ ਸੀ? Lone pair. ਬਾਕੀ ਜਿਹੜੀ ਚੀਜ਼ ਹੈ ਉਸੇ ਤਰ੍ਹਾਂ ਹੀ bond pair ਦੋ ਰਹਿ ਜਾਣੇ ਸੀਗੇ, ਮਤਲਬ ਕਿ AB2 L2। ਇਹਦੀ ਐਗਜ਼ਾਮਪਲ ਆ ਜਾਣੀ ਬੇਟੇ ਵਾਟਰ। ਵਾਟਰ ਦੇ ਵਿੱਚ ਆਪਾਂ ਨੂੰ ਪਤਾ ਆਕਸੀਜਨ ਦੇ ਕੋਲੇ ਕਿੰਨੇ ਇਲੈਕਟ੍ਰੋਨ ਹੁੰਦੇ ਨੇ? 6 ਇਲੈਕਟ੍ਰੋਨ ਹੁੰਦੇ ਨੇ ਔਰ ਇੱਕ ਇੱਕ ਹਾਈਡਰੋਜਨ ਆਲੇ ਦੁਆਲੇ ਲੱਗ ਜਾਣਾ, ਇੱਥੇ ਹਾਈਡਰੋਜਨ, ਇੱਥੇ ਹਾਈਡਰੋਜਨ। ਆਹ ਵਾਲੇ ਦੋ ਲਾਈਨ ਮਤਲਬ ਕਿ ਇਲੈਕਟ੍ਰੋਨ ਉਸੇ ਤਰ੍ਹਾਂ ਹੀ ਰਹਿ ਗਏ ਨੇ, ਆਹ ਵੀ ਦੋ ਇਲੈਕਟ੍ਰੋਨ ਉਸੇ ਤਰ੍ਹਾਂ ਹੀ ਰਹਿ ਗਏ ਨੇ। ਮਤਲਬ ਦੋ ਇੱਥੇ ਕੀ ਆ ਗਏ ਬਈ? Lone pair ਆ ਗਏ ਨੇ। ਔਰ lone pair lone pair repulsion ਜ਼ਿਆਦਾ ਹੋਣ ਕਰਕੇ, ਆਹ ਵਾਲੀਆਂ ਰਿਪਲਸ਼ਨ ਜ਼ਿਆਦਾ ਹੋਣ ਕਰਕੇ ਬੇਟੇ ਆਹ ਐਂਗਲ ਜਿਹੜਾ ਟੈਟਰਾਹਾਈਡਰਲ ਐਂਗਲ ਹੋਰ ਘਟ ਜਾਣਾ ਹੈ। ਤਾਂ ਇਹਦੀ ਸਟਰਕਚਰ ਮੈਂ ਪ੍ਰੋਪਰਲੀ ਤੁਹਾਨੂੰ ਇੱਥੇ ਬਣਾ ਕੇ ਦਿਖਾਉਣਾ। ਪਹਿਲਾਂ ਤੁਸੀਂ ਰਫ ਸਟਰਕਚਰ ਇਦਾਂ ਕਰਕੇ ਨਾ ਇੱਥੇ ਹਾਸ਼ੀਆ ਮਾਰੋ, ਉੱਤੇ ਤੁਸੀਂ ਰਫ ਸਟਰਕਚਰ ਬਣਾ ਕੇ ਦੇਖੋ। ਰਫ ਸਟਰਕਚਰ ਜਦੋਂ ਤੁਸੀਂ ਬਣਾ ਲਓਗੇ, ਫਿਰ ਤੁਹਾਨੂੰ ਓਰੀਜਨਲ ਸਟਰਕਚਰ ਬੜੀ ਛੇਤੀ ਆਰਾਮਦਾਈ ਨਾਲ ਪਤਾ ਲੱਗ ਜੂਗੀ ਵੀ ਕਿੱਦਾਂ ਬਣਨੀ ਹੈਗੀ ਹੈ। ਫਿਰ ਤੁਸੀਂ ਓਰੀਜਨਲ ਸਟਰਕਚਰ ਪੇਪਰ ਦੇ ਵਿੱਚ ਬਣਾ ਸਕਦੇ ਹੋ। ਇਸ ਤਰ੍ਹਾਂ ਕਰਕੇ ਬੇਟੇ ਵਾਟਰ ਦੀ ਜਿਹੜੀ ਹੈਗੀ ਨਾ ਤੁਸੀਂ ਸਟਰਕਚਰ ਬਣਾ ਦੇਣੀ ਹੈਗੀ ਆ। ਔਰ ਇਹਦੇ ਵਿੱਚ ਵਾਟਰ ਦੇ ਵਿੱਚ HOH angle ਆ ਜਿਹੜਾ ਉਹ 104 ਡਿਗਰੀ ਜਾਂ 104.5 ਡਿਗਰੀ ਦਾ ਐਂਗਲ ਬਣ ਜਾਂਦਾ ਹੈਗਾ। ਹੁਣ ਦੇਖੋ, ਸੀਗੇ ਇਹ ਸਾਰੇ ਟੈਟਰਾਹਾਈਡਰਲ, ਠੀਕ ਹੈ। ਮੀਥੇਨ ਵੀ ਟੈਟਰਾਹਾਈਡਰਲ ਸੀ ਔਰ ਅਮੋਨੀਆ ਵੀ ਟੈਟਰਾਹਾਈਡਰਲ ਸੀ ਔਰ ਜਿਹੜਾ ਵਾਟਰ ਹੈ ਇਹ ਵੀ ਟੈਟਰਾਹਾਈਡਰਲ ਹੈ, ਪਰ ਵਾਟਰ ਦੇ ਵਿੱਚ ਐਂਗਲ ਬੇਟਾ 104.5 ਡਿਗਰੀ ਹੈ, ਇਹਦੇ ਵਿੱਚ 107.5 ਡਿਗਰੀ ਹੈ ਔਰ ਇਹਦੇ ਵਿੱਚ 109.5 ਡਿਗਰੀ ਹੈ। ਜਾਂ ਸਿੰਪਲੀ 5 ਡਿਗਰੀ ਨੂੰ ਆਪਾਂ ਜਿਹੜਾ ਪੁਆਇੰਟ ਵਾਲਾ ਉਹਨੂੰ ਆਪਾਂ ਛੱਡ ਦਿੰਦੇ ਹੁੰਦੇ। 109, 107, 104 ਵੀ ਤੁਹਾਨੂੰ ਕਿਤਾਬਾਂ 'ਚ ਲਿਖਿਆ ਮਿਲੂਗਾ। ਔਰ ਇਹਦੇ 'ਚੋਂ ਕੁਐਸਚਨ ਆ ਜਾਂਦਾ ਵੀ ਸਾਰਿਆਂ ਦੀ ਜਿਹੜੀ ਹੈਗੀ ਜਿਓਮੈਟਰੀ ਤਾਂ ਟੈਟਰਾਹਾਈਡਰਲ ਹੀ ਹੈ, ਪਰ ਇਹਨਾਂ ਦੇ ਵਿੱਚ ਐਂਗਲ ਦਾ ਫਰਕ ਕਿਉਂ ਆ? ਤਾਂ ਐਂਗਲ ਦੇ ਫਰਕ ਆਪਾਂ ਉਹਦੇ ਬਾਰੇ 'ਚ ਆਪਾਂ ਦੱਸਣਾ ਵੀ ਇੱਥੇ lone pair lone pair repulsion ਜਿਹੜੀ ਹੈਗੀ ਹੈ bond pair bond pair repulsion ਦੇ ਨਾਲੋਂ ਤੇ bond pair lone pair repulsion ਦੇ ਨਾਲੋਂ ਜ਼ਿਆਦਾ ਹੁੰਦੀ ਹੈ, ਜਿਹਦੇ ਕਰਕੇ ਜੀ ਇਹ ਫਿਰ lone pair lone pair repulsion ਹੁੰਦਾ ਕਰਕੇ ਇਹਦੇ ਬੌਂਡ ਨੂੰ ਜ਼ਿਆਦਾ ਇੱਧਰ ਨੂੰ ਧੱਕ ਦਿੰਦਾ ਤੇ bond pair bond pair ਜਿਹੜੇ ਹੈਗੇ ਇੱਕ ਦੂਸਰੇ ਤੇ ਥੋੜਾ ਜਿਹਾ ਨੇੜੇ ਆ ਜਾਂਦੇ ਨੇ, ਕੰਪਰੈਸ ਹੋ ਜਾਂਦੇ ਨੇ ਤੇ ਐਂਗਲ ਆ ਜਿਹੜਾ ਉਹ 104.5 ਡਿਗਰੀ ਦਾ ਬਣ ਜਾਂਦਾ ਹੈਗਾ। ਠੀਕ ਹੈ ਜੀ। ਤਾਂ ਇਸ ਤੋਂ ਅਗਲੀ ਜਿਹੜੀ ਸਟਰਕਚਰ ਆ ਜਾਣੀ ਬੇਟੇ, ਉਹ ਸਾਡੇ ਕੋਲੇ AB5 ਦੀ ਗੱਲ ਆ ਜਾਣੀ ਹੈ। ਔਰ AB5 ਦੇ ਵਿੱਚ ਅਸੀਂ ਆਹ ਗੱਲ ਕੀਤੀ ਸੀਗੀ ਕੱਲ, ਠੀਕ ਹੈ, ਟ੍ਰਾਈਗੋਨਲ ਬਾਈਪਿਰਾਮਿਡਲ। ਅੱਛਾ, ਇਹਦਾ ਸਟਰਕਚਰ ਦਾ ਨਾਮ ਵੀ ਬੇਟਾ ਵੀ ਸ਼ੇਪਡ ਹੀ ਹੈ। ਵੀ ਸ਼ੇਪਡ ਔਰ ਬੈਂਟ ਸਟਰਕਚਰ ਕਹਿ ਦਿੰਦੇ ਇਹਨੂੰ, ਐਂਗੂਲਰ ਸਟਰਕਚਰ ਵੀ ਕਹਿ ਦਿੰਦੇ ਨੇ, ਕਈ ਤਰ੍ਹਾਂ ਦੇ ਨਾਮ ਇਹਦੇ ਰੱਖ ਲੈਂਦੇ ਨੇ। ਠੀਕ ਹੈ ਜੀ। ਹੁਣ ਆ ਆਪਣੇ ਕੋਲੇ ਆ ਗਿਆ ਪੰਜ ਜਿਹੜੇ ਹੈਗੇ ਨਾ bond pair ਲੱਗੇ ਹੋਏ ਆ। ਔਰ ਪਹਿਲੇ ਨੰਬਰ ਤੇ ਅਸੀਂ ਗੱਲ ਕਰਾਂਗੇ ਵੀ ਜੀ ਇਹਦੇ ਚੋਂ ਇੱਕ bond pair ਕੱਟ ਕੇ ਉਹਦੀ ਥਾਂ ਤੇ ਕੀ ਲੈ ਲਈਏ ਆਪਾਂ? ਇੱਕ lone pair ਲੈ ਲਈਏ। ਠੀਕ ਹੈ। ਫਰਜ਼ ਕਰੋ AB4, ਇੱਕ lone pair ਲੈ ਲਿਆ L। ਹੁਣ ਸਮੱਸਿਆ ਇਹ ਆ ਜਾਂਦੀ ਬੇਟੇ, lone pair ਲਾਈਏ ਕਿੱਥੇ? ਮੈਂ ਤੁਹਾਨੂੰ ਕੱਲ ਦੱਸਿਆ ਸੀਗਾ ਕਿ ਜਿਹੜੀ ਆਹ ਵਾਲੀ ਪੋਜੀਸ਼ਨ ਹੈਗੀ ਹੈ, ਇਹਨੂੰ ਅਸੀਂ ਇਕੁਟੋਰੀਅਲ ਬੌਂਡ ਕਹਿੰਦੇ ਆ। ਇਹਨੂੰ ਅਸੀਂ ਕੀ ਕਹਿੰਦੇ ਬੇਟੇ? ਇਕੁਟੋਰੀਅਲ ਬੌਂਡ। ਔਰ ਇਸ ਨੂੰ ਅਸੀਂ ਕੀ ਕਹਿ ਦਿੰਦੇ ਹਾਂ ਜੀ? Axial bond. ਸਮੱਸਿਆ ਹੈ ਕਿ ਅਸੀਂ ਐਕਸੀਅਲ ਦੇ ਉੱਤੇ lone pair ਲਾਈਏ ਜਾਂ ਇਕੁਟੋਰੀਅਲ ਦੇ ਉੱਤੇ lone pair ਲਾਈਏ। ਤਾਂ ਬੇਟੇ ਜਿੱਥੇ ਰਿਪਲਸ਼ਨ ਘੱਟ ਹੋਊਗੀ, ਆਪਾਂ ਕੱਲ ਗੱਲ ਕਰਦੇ ਸੀ ਵੀ ਵਸੀਪਰ ਥਿਊਰੀ ਨੇ ਸਾਨੂੰ ਇਹ ਗੱਲ ਕਹੀ ਹੈ ਕਿ ਕਿਸੇ ਵੀ ਮੋਲੀਕਿਊਲ ਦੇ ਵਿੱਚ ਉਹਦੇ ਜਿਹੜੇ ਇਲੈਕਟ੍ਰੋਨ ਕਲਾਊਡ ਬਣਦੇ ਨੇ, ਇਲੈਕਟ੍ਰੋਨ ਕਲਾਊਡ ਦੀ ਮਿਨੀਮਮ ਰਿਪਲਸ਼ਨ ਹੋਣੀ ਚਾਹੀਦੀ ਹੈ। ਅਗਰ ਉਹਦੀ ਮਿਨੀਮਮ ਰਿਪਲਸ਼ਨ ਹੋਊਗੀ ਤਾਂ ਮਤਲਬ ਉਸ ਦੀ ਬੇਟੇ ਮੈਕਸਿਮਮ ਸਟੇਬਿਲਿਟੀ ਹੋਊਗੀ। ਠੀਕ ਹੈ। ਆਪਾਂ ਦੋਨੇ ਥਾਈਂ lone pair ਲਾ ਕੇ ਦੇਖ ਲੈਂਦੇ ਹੈਗੇ ਆ।
ਇਹਦੀ ਐਗਜ਼ਾਮਪਲ ਹੈ ਬੇਟੇ SF6, ਠੀਕ ਹੈ? SF, sorry, SF4, SF4 ਬਣਾਵਾਂਗੇ ਨਾ। ਤਾਂ ਸਲਫਰ ਦੇ ਵਿੱਚ ਆਪਾਂ ਨੂੰ ਪਤਾ ਕਿੰਨੇ ਇਲੈਕਟ੍ਰੋਨ ਹੁੰਦੇ ਨੇ? 6। ਇੱਕ F ਇੱਥੇ, ਇੱਕ F ਇੱਥੇ, ਇੱਕ F ਇੱਥੇ, ਕਿਉਂਕਿ F ਨੇ ਤਾਂ ਇੱਕ ਇੱਕ ਇਲੈਕਟ੍ਰੋਨ ਹੀ ਲੈਣਾ ਨਾ। ਆਹ ਦੋ ਇਲੈਕਟ੍ਰੋਨ ਉਸੇ ਤਰ੍ਹਾਂ ਹੀ ਰਹਿ ਜਾਂਦੇ ਨੇ, ਠੀਕ ਹੈ? ਇਹ ਆਪਾਂ ਵੇਖਾਂਗੇ ਹੁਣ ਕਿੱਥੇ ਲੱਗਦੇ ਆ। ਇੱਕ ਵਾਰੀ ਆਪਾਂ ਬੇਟੇ ਇਕਟੋਰੀਅਲ ਤੇ ਲਾ ਕੇ ਦੇਖ ਲਾਂਗੇ, ਇੱਕ ਵਾਰੀ ਆਪਾਂ ਇਹਨਾਂ ਨੂੰ ਐਕਸੀਅਲ ਤੇ ਲਾ ਕੇ ਦੇਖ ਲੈਂਦੇ ਹਾਂ, ਠੀਕ ਹੈ? ਲਓ ਜੀ, ਪਹਿਲਾਂ ਮੈਂ ਇਕਟੋਰੀਅਲ ਤੇ ਲਾ ਕੇ ਦੇਖਿਆ ਹੈਗਾ, F F F F। ਹੁਣ ਮੈਂ ਐਕਸੀਅਲ ਤੇ ਲਾ ਕੇ ਦਿਖਾ ਦਿੰਦਾ ਤੁਹਾਨੂੰ। ਆਹ ਲਓ, ਐਕਸੀਅਲ ਤੇ ਵੀ ਅਸੀਂ ਲਾ ਲਿਆ। ਸਾਨੂੰ ਪਤਾ ਬੇਟੇ, ਐਕਸੀਅਲ ਬੌਂਡ ਆ ਜਿਹੜੇ ਤਿੰਨੇ ਇਕਟੋਰੀਅਲ ਬੌਂਡ ਦੇ 90 ਡਿਗਰੀ ਤੇ ਹੈ, ਮਤਲਬ ਕਿ ਆਹ ਵਾਲਾ ਬੌਂਡ ਇਹਦੇ ਵੀ 90 ਡਿਗਰੀ ਤੇ, ਇਹਦੇ ਵੀ 90 ਤੇ, ਇਹਦੇ ਵੀ 90 ਤੇ, ਕਿਉਂਕਿ ਇਹ ਸਾਨੂੰ ਦਿਸ ਭਲਾਂ ਦੀ ਇਦਾਂ ਰਿਹਾ ਵਾ, ਪਰ ਐਕਚੁਅਲ ਦੇ ਵਿੱਚ ਇਹ ਕੀ ਹੈ ਬਈ? ਇਦਾਂ ਕਰਕੇ ਲੱਗਿਆ ਵਾ, ਉੱਪਰ ਨੂੰ ਪਰਪੈਂਡੀਕੂਲਰ ਲੱਗਿਆ ਵਾ, ਠੀਕ ਹੈ? ਐਂ ਕਰਕੇ ਸਾਰੇ ਪਾਸਿਓਂ, ਇੱਥੇ ਵੀ 90 ਡਿਗਰੀ, ਇੱਥੇ ਵੀ 90, ਇੱਥੇ ਵੀ 90, ਤਿੰਨੇ ਪਾਸੇ 90 ਡਿਗਰੀ ਉਹ ਬਣਾ ਰਿਹਾ। ਤਾਂ ਹੁਣ ਜਿਹੜਾ lone pair ਆਪਾਂ ਐਕਸੀਅਲ ਤੇ ਲਾਤਾ, lone pair bond pair ਦੀਆਂ ਰਿਪਲਸ਼ਨ ਆਪਾਂ ਵੇਖਣੀਆਂ ਕਿੰਨੀਆਂ। ਇਹਦੇ ਚ lone pair bond pair repulsion ਵੇਖੋ ਕਿੰਨੀ ਆ ਬੇਟੇ। Lone pair bond pair, ਇੱਕ ਰਿਪਲਸ਼ਨ, ਦੋ ਰਿਪਲਸ਼ਨ, ਤਿੰਨ ਰਿਪਲਸ਼ਨ। ਇਹਦੇ ਨਾਲ ਕੋਈ ਨਹੀਂ, ਕਿਉਂਕਿ ਇਹਦੇ ਤੇ 180 ਤੇ ਇਹ। ਬਸ ਜਿਹੜੇ ਇਕਟੋਰੀਅਲ ਪੋਜੀਸ਼ਨ ਤੇ ਤਿੰਨ ਬੌਂਡ ਨੇ, ਉਹਨਾਂ ਦੇ ਨਾਲ ਇਹਨੇ ਐਕਸੀਅਲ ਨੇ ਤਿੰਨ ਰਿਪਲਸ਼ਨਾਂ ਕੀਤੀਆਂ, ਤਾਂ ਮਤਲਬ lone pair bond pair ਰਿਪਲਸ਼ਨਾਂ ਕਿੰਨੀਆਂ ਜੀ? ਤਿੰਨ ਹੈ। ਹੁਣ ਇਹਦੇ 'ਚ ਆਪਾਂ lone pair bond pair ਰਿਪਲਸ਼ਨਾਂ ਵੇਖਣੇ ਆ ਕਿੰਨੀਆਂ। Lone pair bond pair repulsion ਦੇਖਣ ਲੱਗੇ, ਇਹਦੇ ਤੇ 1, 2, ਇਹਨਾਂ ਨਾਲ ਕੋਈ ਰਿਪਲਸ਼ਨ ਨਹੀਂ, ਕਿਉਂਕਿ ਇਹ ਤਾਂ 120 ਦੇ ਉੱਤੇ ਨੇ, ਠੀਕ ਆ? ਆਪਾਂ 90 ਡਿਗਰੀ ਦੇ ਉੱਤੇ ਵੇਖਣੀਆਂ। 90 ਡਿਗਰੀ ਦੇ ਉੱਤੇ ਕਿੰਨੀਆਂ ਸੀ ਜੀ? ਦੋ। ਉੱਥੇ ਵੀ ਅਸੀਂ 90 ਡਿਗਰੀ ਤੇ ਵੇਖਿਆ ਸੀ ਨਾ। ਇਹ ਇੱਕ ਮਤਲਬ ਕਿ ਇਕਟੋਰੀਅਲ ਤੇ ਲੱਗਿਆ, ਐਕਸੀਅਲ ਵਾਲੇ ਦੋ ਹੀ ਨੇ, ਫਿਰ ਐਕਸੀਅਲ ਵਾਲਿਆਂ ਨਾਲ ਹੀ ਕਰਨੀ, ਇਕਟੋਰੀਅਲ ਨਾਲ ਤਾਂ ਇਹਨੇ ਕਰਨੀ ਨਹੀਂ ਹੈਗੀ। ਤੇ ਇੱਥੇ lone pair bond pair ਰਿਪਲਸ਼ਨਾਂ ਕਿੰਨੀਆਂ ਬੇਟੇ? ਦੋ ਰਿਪਲਸ਼ਨ ਆ ਗਈਆਂ। ਇਹਦਾ ਮਤਲਬ ਇਹਦੇ ਚ ਰਿਪਲਸ਼ਨਾਂ ਘੱਟ ਹੈ ਜੀ, ਇਹਦੇ ਚ ਰਿਪਲਸ਼ਨਾਂ ਜ਼ਿਆਦਾ ਹੈ। ਇਹ ਸਟਰਕਚਰ ਗਲਤ ਹੈ, ਆਹ ਵਾਲੀ ਸਟਰਕਚਰ ਸਹੀ ਹੈ, ਠੀਕ ਹੈ? ਔਰ ਇਸ ਸਟਰਕਚਰ ਦਾ ਨਾਮ ਹੈ ਬੇਟੇ ਸੀਸਾ, ਠੀਕ ਹੈ? ਸੀਸਾ ਜਿਹੜਾ ਹੁੰਦਾ, ਝੂਲਾ ਹੁੰਦਾ ਨਾ, ਉਹ ਵਾਲਾ ਆਪਣੇ ਇੰਜ ਬਣਿਆ ਹੁੰਦਾ, ਉਹੀ ਚੀਜ਼ ਬਣ ਗਈ ਇਹ। ਵੇਖੋ ਤੁਸੀਂ, ਇੰਨੀ ਕੁ ਸਟਰਕਚਰ ਜੋ ਤੁਸੀਂ ਦੇਖੋਗੇ ਨਾ, ਇੰਨੀ ਕੁ, ਉਹ ਸੀਸਾ ਹੀ ਬਣਿਆ ਹੋਇਆ। ਤਾਂ ਕਰਕੇ ਇਹਦਾ ਨਾਮ ਕੀ ਹੈ ਬਈ? ਸੀਸਾ, ਠੀਕ ਹੈ? ਹੁਣ ਇਸ ਤੋਂ ਅਗਲੀ ਜਿਹੜੀ ਸਟਰਕਚਰ ਹੈ, ਫਰਜ਼ ਕਰੋ ਤੁਹਾਡੇ ਕੋਲੇ ਬੇਟੇ bond pair ਤਿੰਨ ਰਹਿ ਜਾਂਦੇ, lone pair ਕਿੰਨੇ ਆ ਜਾਂਦੇ ਬਈ? ਦੋ ਆ ਜਾਂਦੇ, ਠੀਕ ਹੈ? ਇਹਦੀ ਐਗਜ਼ਾਮਪਲ ਹੈ ਬੇਟੇ, ਮੈਂ ਐਗਜ਼ਾਮਪਲ ਲੈ ਕੇ ਕਰਾ ਦੇਣਾ, ClF3। ਹੁਣ Cl ਦੇ ਤੁਹਾਨੂੰ ਪਤਾ ਬੇਟੇ, ਕਲੋਰੀਨ ਦੇ ਵੈਲੈਂਸ ਸ਼ੈਲ ਦੇ ਵਿੱਚ 7 ਹੁੰਦੇ ਨੇ ਔਰ ਆਪਾਂ F ਕਿੰਨੀਆਂ ਲਾਉਣੀਆਂ ਜੀ? ਤਿੰਨ ਲਾਉਣੀਆਂ, ਠੀਕ ਹੈ? F 1, 2, 3, ਪਿੱਛੇ lone pair ਕਿੰਨੇ ਰਹਿ ਗਏ ਜੀ? 2, ਠੀਕ ਹੈ? ਤਾਂ ਆਪਾਂ ਨੂੰ ਪਤਾ ਬੇਟੇ, ਸਟਰਕਚਰ ਅਸੀਂ ਮੇਨ ਸਟਰਕਚਰ ਇਹੋ ਜਿਹੀ ਮੰਨਣੀ ਹੈ। ਹੁਣ ਦੋ lone pair ਨੇ, ਉਹ ਵੇਖਦੇ ਸੀ ਇਕਟੋਰੀਅਲ ਤੇ ਲਾ ਸਕਦੇ ਆ ਜਾਂ ਐਕਸੀਅਲ ਤੇ ਲਾ ਸਕਦੇ ਆ, ਉਹ ਕਿੱਥੇ ਲੱਗਣਗੇ, ਉਹਦੇ ਬਾਰੇ ਚ ਆਪਾਂ ਗੱਲ ਕਰਦੇ ਹੈਗੇ ਆ, ਠੀਕ ਹੈ ਜੀ? ਤਾਂ ਜਦੋਂ ਬੇਟੇ ਆਪਾਂ ਇੱਥੇ Cl ਲਾ ਲਿਆ, ਮੈਂ ਤਿੰਨੇ ਸਟਰਕਚਰ ਤੁਹਾਨੂੰ ਬਣਾ ਕੇ ਦਿਖਾ ਦਿੰਦਾ, ਠੀਕ ਹੈ? ਪਹਿਲੀ ਗੱਲ ਤਾਂ ਇਹ ਹੈ ਵੀ ਦੋਨੇ ਐਕਸੀਅਲ ਦੇ ਉੱਤੇ ਲਾ ਦਿਓ, ਠੀਕ ਹੈ। ਦੋਨੇ ਐਕਸੀਅਲ ਤੇ ਲਾ ਤੇ, lone pair lone pair axial ਤੇ ਲਾ ਤੇ ਦੋਨੇ, ਇਕਟੋਰੀਅਲ ਤੇ ਤਿੰਨੇ ਐਫ ਲਾ ਤੇ। ਦੂਸਰਾ ਕੇਸ ਅਸੀਂ ਕੀ ਕਰ ਸਕਦੇ ਹਾਂ ਬੇਟੇ? ਇੱਕ ਇਕਟੋਰੀਅਲ ਤੇ ਲਾ ਦਿਓ lone pair, ਇੱਕ ਐਕਸੀਅਲ ਤੇ ਲਾ ਦਿਓ, ਐਫ ਐਫ ਐਫ, ਠੀਕ ਹੈ। ਤੀਸਰੀ ਗੱਲ ਕੀ ਕਰ ਸਕਦੇ ਹਾਂ ਅਸੀਂ ਵੀ ਦੋਨੇ ਹੀ ਐਕਸੀਅਲ, ਸੌਰੀ, ਦੋਨੇ ਇਕਟੋਰੀਅਲ ਤੇ ਲਾਓ। ਦੋਨੇ ਕਿੱਥੇ ਲਾਓ ਬਈ? ਇਕਟੋਰੀਅਲ ਤੇ ਲਾ ਦਿਓ, ਠੀਕ ਹੈ। ਹੁਣ ਵੇਖੋ ਰਿਪਲਸ਼ਨ ਕਿਹਦੇ 'ਚ ਘੱਟ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਰਿਪਲਸ਼ਨ ਵੇਖਣੀ ਬੇਟੇ lone pair lone pair repulsion। ਇਹਦੇ 'ਚ lone pair lone pair repulsion ਕੋਈ ਹੈ? ਕੋਈ lone pair lone pair repulsion ਨਹੀਂ, ਕਿਉਂਕਿ ਇਹ ਦੋਨੇ 180 ਡਿਗਰੀ ਤੇ ਲੱਗੇ ਨੇ ਤੇ ਉਹਨਾਂ ਵਿੱਚ lone pair lone pair repulsion ਇਹ 'ਚ ਜ਼ੀਰੋ ਹੋ ਗਈ। ਇਹਦੇ 'ਚ lone pair lone pair repulsion ਹੈ? ਹਾਂਜੀ, ਕਿਉਂਕਿ lone pair ਦੋਨੇ ਜਿਹੜੇ ਹੈਗੇ ਨੇ ਨਾ, ਇੱਕ ਐਕਸੀਅਲ ਤੇ ਲੱਗਿਆ, ਇੱਕ ਇਕਟੋਰੀਅਲ ਤੇ ਲੱਗਿਆ, ਦੋਨੇ 90 ਡਿਗਰੀ ਤੇ ਲੱਗੇ ਨੇ, ਇਸ ਕਰਕੇ ਇਹਦੇ 'ਚ lone pair lone pair repulsion ਹੈਗੀ ਹੈ ਇੱਕ। ਇਹਦੇ 'ਚ ਕੋਈ lone pair lone pair repulsion ਹੈ? ਵੇਖਣ ਨੂੰ ਤਾਂ ਆਪਾਂ ਨੂੰ ਲੱਗਦਾ ਵੀ lone pair lone pair repulsion ਹੈ ਬੇਟੇ, ਪਰ ਐਕਚੁਅਲ ਦੇ ਵਿੱਚ ਇਹਦੇ ਵਿੱਚ ਕੋਈ ਵੀ lone pair lone pair repulsion ਨਹੀਂ, ਕਿਉਂਕਿ ਇਹ ਦੋਨੇ 120 ਡਿਗਰੀ ਤੇ ਇੱਕ ਦੂਜੇ ਤੇ ਲੱਗੇ ਹੋਏ ਨੇ। ਤਾਂ ਆਪਾਂ 90 ਡਿਗਰੀ ਤੇ ਰਿਪਲਸ਼ਨ ਦੇਖ ਲਿਆ, ਇਹਦੇ ਚ lone pair lone pair repulsion ਨਹੀਂ ਹੈਗੀ। ਇਹਦਾ ਮਤਲਬ ਬੇਟੇ ਸਿਰਫ ਆਹ ਸਟਰਕਚਰ ਹੈ ਜਿਹੜੀ ਇਹਦੇ ਚ lone pair lone pair repulsion ਸੀਗੀ, ਇਹਨੂੰ ਤਾਂ ਕੱਟ ਦਿਓ, ਇਹ ਤਾਂ ਨਹੀਂ ਸਟਰਕਚਰ ਸਾਡੇ ਕੋਲੇ ਹੈਗੀ, ਠੀਕ ਹੈ। ਮਤਲਬ ਇਹ ਤਾਂ ਨਹੀਂ ਸਟਰਕਚਰ ਪੋਸੀਬਲ। ਹੁਣ ਕੰਪੀਟੀਸ਼ਨ ਰਹਿ ਗਿਆ ਐਸ ਦਾ ਤੇ ਐਸ ਦਾ। ਇਹਨਾਂ ਚੋਂ ਆਪਾਂ ਦੇਖਾਂਗੇ ਜੀ ਕਿਹਦੇ ਵਿੱਚ ਰਿਪਲਸ਼ਨ ਘੱਟ ਹੈ। ਹੁਣ lone pair lone pair repulsion ਤਾਂ ਦੋਨਾਂ 'ਚ ਇੱਕੋ ਜਿਹੀ ਹੈ, ਮਤਲਬ ਦੋਨਾਂ 'ਚ ਹੀ ਹੈ ਨਹੀਂਗੀ। ਹੁਣ ਅਸੀਂ ਰਿਪਲਸ਼ਨ ਅਗਲੀ ਵੇਖਣੀ lone pair bond pair repulsion, ਠੀਕ ਹੈ। Lone pair bond pair, ਇਹਦੇ ਚ lone pair bond pair repulsion ਵੇਖੋ ਬੇਟੇ, ਉੱਪਰਲਾ ਜਿਹੜਾ ਬੌਂਡ, ਉੱਪਰਲਾ lone pair ਹੈ, ਉਹ ਤਿੰਨਾਂ ਦੇ ਨਾਲ ਹੀ, ਮਤਲਬ ਕਿ ਤਿੰਨਾਂ ਦੇ 90 ਡਿਗਰੀ ਤੇ ਹੈ। ਮਤਲਬ ਕਿ ਆ ਇਹਦੇ ਨਾਲ ਵੀ ਰਿਪਲਸ਼ਨ ਕਰਦਾ, ਇਹਦੇ ਨਾਲ ਵੀ ਕਰਦਾ, ਇਹਦੇ ਨਾਲ ਵੀ ਕਰਦਾ, ਤਿੰਨ ਹੋ ਗਿਆ ਨਾ, ਤਿੰਨ ਰਿਪਲਸ਼ਨ ਹੋ ਗਈਆਂ lone pair bond pair ਦੀਆਂ। ਔਰ ਥੱਲੇ ਵਾਲਾ ਵੀ ਇਸੇ ਤਰ੍ਹਾਂ ਆ ਇਹਦੇ ਨਾਲ ਵੀ ਰਿਪੈਲ ਕਰੂਗਾ, ਇਹਨੂੰ ਵੀ ਕਰੂਗਾ, ਇਹਨੂੰ ਵੀ ਕਰੂਗਾ, ਤਿੰਨ ਹੀ ਇਹਦੀਆਂ ਹੋ ਗਈਆਂ। ਤਿੰਨ ਦੇ ਤਿੰਨ ਟੋਟਲ ਕਿੰਨੀਆਂ ਹੋ ਗਈਆਂ ਬੇਟੇ? 6 ਰਿਪਲਸ਼ਨਾਂ ਹੋ ਗਈਆਂ। ਮਤਲਬ ਕਿ ਐਕਸੀਅਲ ਬੌਂਡ, ਐਕਸੀਅਲ ਜਿਹੜੇ ਹੈਗੇ ਨੇ lone pair, ਉੱਪਰਲਾ lone pair ਵੀ ਤਿੰਨ ਰਿਪਲਸ਼ਨਾਂ ਕਰਦਾ ਪਿਆ ਸੀ, ਥੱਲੇ ਵਾਲਾ lone pair ਵੀ ਤਿੰਨ ਰਿਪਲਸ਼ਨਾਂ ਕਰਦਾ ਪਿਆ ਸੀ, ਠੀਕ ਹੈ। ਇਸ ਤਰ੍ਹਾਂ ਕਰਕੇ ਟੋਟਲ ਰਿਪਲਸ਼ਨਾਂ ਕਿੰਨੀਆਂ ਹੋ ਗਈਆਂ ਬਈ? 6 ਰਿਪਲਸ਼ਨਾਂ ਹੋ ਗਈਆਂ। ਔਰ ਇਹਦੇ ਵਿੱਚ ਟੋਟਲ ਰਿਪਲਸ਼ਨਾਂ ਕਿੰਨੀਆਂ ਹੋਣਗੀਆਂ ਬਈ? ਹੁਣ ਆਪਾਂ ਨੂੰ ਪਤਾ ਆਹ ਦੋਨੇ ਇਕਟੋਰੀਅਲ ਤੇ ਹੈ, ਇਹਨਾਂ ਨੇ ਇਕਟੋਰੀਅਲ ਨਾਲ ਤਾਂ ਕੋਈ ਵੀ ਰਿਪਲਸ਼ਨ ਨਹੀਂ ਕਰਨੀ ਬੇਟੇ। ਕਿਹਨਾਂ ਨਾਲ ਬਣਾਉਣਾ ਇਹਨਾਂ ਨੇ ਰਿਪਲਸ਼ਨ? ਕਿਹਦੇ ਨਾਲ ਕਰਨੀ ਹੈ? ਸਿਰਫ ਐਕਸੀਅਲ ਵਾਲੇ ਨਾਲ। ਇਸ lone pair ਨੇ ਇਸ ਐਕਸੀਅਲ ਨਾਲ ਰਿਪਲਸ਼ਨ ਕਰਨੀ ਹੈਗੀ ਹੈ ਔਰ ਇਸ ਨਾਲ ਵੀ ਕਰਨੀ ਹੈਗੀ ਉਸੇ ਨੇ, ਉੱਪਰਲੇ ਨਾਲ ਵੀ, ਥੱਲੇ ਨਾਲ ਵੀ, ਇਸ ਨੇ ਵੀ ਉੱਪਰਲੇ ਨਾਲ ਵੀ, ਥੱਲੇ ਦੇ ਨਾਲ ਵੀ। ਟੋਟਲ ਕਿੰਨੀਆਂ ਹੋ ਗਈਆਂ ਬੇਟੇ? ਚਾਰ ਰਿਪਲਸ਼ਨ। ਟੋਟਲ ਕਿੰਨੀਆਂ ਹੋ ਗਈਆਂ ਬਈ? ਚਾਰ। Lone pair bond pair repulsion ਚਾਰ ਹੈ। ਇਹਦਾ ਮਤਲਬ ਇਹਦੇ ਚ lone pair bond pair repulsion ਜ਼ਿਆਦਾ ਹੈ, ਇਹਦੇ ਚ ਘੱਟ ਹੈ। ਇਹਦਾ ਮਤਲਬ ਆਹ ਤਾਂ ਗਲਤ ਹੈ, ਆਹ ਸਟਰਕਚਰ ਸਹੀ ਹੈ, ਠੀਕ ਹੈ। ਔਰ ਇਹ ਸਟਰਕਚਰ ਦਾ ਨਾਮ ਇੰਨਾ ਕੀ ਹੈਗਾ ਬੇਟੇ? ਇਸ ਸਟਰਕਚਰ ਦਾ ਨਾਮ ਆ ਗਿਆ ਟੀ ਸ਼ੇਪਡ। ਜਦੋਂ ਸਟਰਕਚਰ ਦਾ ਨਾਮ ਲਿਖਣਾ ਤਾਂ ਤੁਸੀਂ lone pair ਨੂੰ ਵਿੱਚ ਨਹੀਂ ਕਾਊਂਟ ਕਰਨਾ ਹੁੰਦਾ। ਇਹਦਾ ਸਟਰਕਚਰ ਦਾ ਨਾਮ ਕੀ ਆ ਗਿਆ ਬਈ? T shaped.
ਠੀਕ ਹੈ। ਟੀ ਸ਼ੇਪਡ ਇਹਦਾ ਨਾਮ ਬਣ ਜਾਂਦਾ ਹੈਗਾ। ਇੱਥੇ ਮੈਂ ਲਿਖ ਦਿੰਦਾ ਟੀ ਸ਼ੇਪਡ, ਠੀਕ ਹੈ ਜੀ। ਔਰ ਇਸੇ ਤਰ੍ਹਾਂ ਬੇਟੇ ਕੁਝ ਕੁ ਹੋਰ ਨੇ, ਜਿਵੇਂ ਹੁਣ ਅਸੀਂ ਦੋ lone pair ਲਏ ਨੇ, ਫਿਰ ਤੁਸੀਂ ਕੀ ਕਰਨਾ ਹੈ ਵੀ bond pair ਦੋ ਕਰ ਲਓ, lone pair ਤਿੰਨ ਕਰ ਲਿਓ। ਉਹ ਤਾਂ ਸਿੰਪਲੀ ਬੇਟੇ ਇਕਟੋਰੀਅਲ ਪੋਜੀਸ਼ਨ ਤੇ ਤਿੰਨੇ ਆ ਜਾਣਗੇ। ਉਹ ਤੁਸੀਂ ਆਪਣੇ ਆਪ ਕਰਕੇ ਦੇਖਣਾ, ਠੀਕ ਹੈ। ਐਗਜ਼ਾਮਪਲ ਉਹਦੀ ਤੁਸੀਂ ਲੈ ਲਓਗੇ ਜ਼ੀਨੋਨ ਡਾਈਫਲੋਰਾਈਡ, ਇਹ ਐਗਜ਼ਾਮਪਲ ਉਹਦੀ ਲੈ ਲਓਗੇ ਤੁਸੀਂ, ਠੀਕ ਹੈ। ਔਰ ਉਸ ਤੋਂ ਅੱਗੇ ਬੇਟੇ AB6 ਦੀ ਵੀ ਕਰਕੇ ਦੇਖਿਓ। AB6 ਦੇ ਵਿੱਚ ਪਹਿਲਾਂ ਇੱਕ lone pair ਲੈ ਲਿਓ, ਫਿਰ ਦੋ lone pair ਲੈ ਲਿਓ ਤੇ ਉਹਦੀ ਵੀ ਕਰਕੇ ਵੇਖਿਓ। ਤਿੰਨ lone pair ਵਾਲੀ ਉਹਦੇ ਚ ਪੋਸੀਬਲ ਨਹੀਂ, ਉਹ ਤੁਹਾਡੇ ਕਿਤਾਬ ਦੇ ਵਿੱਚ ਦਿੱਤੀਆਂ ਹੋਈਆਂ ਸਟਰਕਚਰਾਂ। ਉਹਨਾਂ ਦੇ ਵਿੱਚੋਂ ਬੇਟੇ ਅਗਲੀ ਸਟਰਕਚਰ ਹੋਊਗੀ BrF5 ਦੀ, ਠੀਕ ਹੈ। ਔਰ ਇੱਕ ਸਟਰਕਚਰ ਹੋਊਗੀ ਜ਼ੀਨੋਨ ਟੈਟਰਾਫਲੋਰਾਈਡ ਦੀ। ਇਹ ਸਟਰਕਚਰਾਂ ਜਿਹੜੀਆਂ 6 ਵਾਲਿਆਂ 'ਚ ਹੋਣਗੀਆਂ ਦੋਨੇ। ਆ AB5 ਦੇ ਵਿੱਚ ਹੀ ਸੀਗੀ, ਪਰ AB5 ਦੇ ਵਿੱਚ ਆਪਾਂ ਕੀ ਹੈ, AB2L3 ਲੈ ਲੈਣੇ ਹੈਗੇ ਨੇ, ਉਹਦੇ 'ਚ ਬਣ ਜੂਗੀ, ਠੀਕ ਹੈ। ਸਟਰਕਚਰ ਤੁਸੀਂ ਕਰਕੇ ਦੇਖਣਾ ਬੁੱਕ ਤੋਂ। ਅਗਰ ਨਾ ਸਮਝ ਆਈ ਤਾਂ ਮੈਨੂੰ ਫਿਰ ਮੈਸੇਜ ਪਾ ਦੇਣਾ ਇਹਦੇ 'ਚ ਕਮੈਂਟ ਕਰਕੇ, ਔਰ ਕਮੈਂਟ ਬਾਕਸ ਦੇ ਵਿੱਚ ਦੱਸ ਦੇਣਾ ਵੀ ਜੀ ਆਹ ਸਾਨੂੰ ਪਤਾ ਨਹੀਂ ਲੱਗਿਆ ਤੇ ਮੈਂ ਕਰਵਾ ਦੂੰਗਾ, ਠੀਕ ਹੈ ਜੀ। ਤਾਂ ਇਹ ਬੇਟੇ ਵਸੇਪਰ ਥਿਊਰੀ ਸੀਗੀ ਔਰ ਇਹਦੇ ਨਾਲ ਸਾਨੂੰ ਪੂਰੀਆਂ ਸਟਰਕਚਰਾਂ ਦੇ ਬਾਰੇ 'ਚ ਪਤਾ ਲੱਗਿਆ ਹੈਗਾ ਕਿ ਕਿਹਦੀ ਸਟਰਕਚਰ ਕਿਸ ਤਰ੍ਹਾਂ ਬਣਨੀ ਹੈ, ਕਿਸ ਤਰ੍ਹਾਂ ਨਹੀਂ ਬਣਨੀ। ਅੱਗੇ ਆਪਾਂ ਬੌਂਡ ਫਾਰਮੇਸ਼ਨ ਦੇ ਬਾਰੇ ਹੋਰ ਗੱਲਾਂ ਕਰਾਂਗੇ ਉਹ ਅਗਲੀ ਵੀਡੀਓ ਦੇ ਵਿੱਚ। ਸ਼ੁਕਰੀਆ, ਮਿਹਰਬਾਨੀ।